ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਹੁਤ ਸੋਹਣੀਆਂ ਝੋਟੀਆਂ ਆਈਆਂ, ਕੁਆਲਿਟੀ ਵਾਲੀਆਂ ਤੋਕੜਾਂ ਗੱਬਣਾ, ਤੇ ਤਿੰਨਾਂ ਝੋਟੀਆਂ ਦੀ ਕੋਈ ਬਾਈ ਨਾਲ ਕਰਦੇ ਡਿਟੇਲ ਵਿੱਚ ਗੱਲਬਾਤ। ਵਧੀਆ ਕੁਆਲਿਟੀ ਵਾਲੀਆਂ ਝੋਟੀਆਂ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਝੋਟੀਆਂ ਤਿੰਨ, ਤਿੰਨੇ ਤੋਕੜਾਂ ਗੱਭਣਾਂ ਝੋਟੀਆਂ ਜਿਹੜੀਆਂ ਚੰਗੀਆਂ ਕੁਆਲਿਟੀ ਵਾਲੀਆਂ ਤੇ ਗਾਂਹ ਰਕਮ ਡਬਲ ਕਰਨ ਵਾਲੀਆਂ।
ਹਾਂਜੀ। ਠੀਕ ਹੈ ਜੀ।
ਤੇ ਜਿਹੜੇ ਜਿਹੜੇ ਮਹੀਨੇ ਚੈੱਕ ਪਾਸ ਹੈ, ਕੱਲੀ ਕੱਲੀ ਝੋਟੀ ਬਾਰੇ ਦੱਸਾਂਗੇ।
ਤਿੰਨੇ ਤਿੰਨੇ ਤੋਕੜਾਂ ਗੱਬਣਾ ਜੀ?
ਤਿੰਨੇ ਤੋਕੜਾਂ ਗੱਭਣਾਂ ਚੰਗੀਆਂ ਕੁਆਲਿਟੀ ਵਾਲੀਆਂ ਸਿਰੇ ਦੀਆਂ ਝੋਟੀਆਂ, ਸਾਫ ਸੁਥਰੀਆਂ ਤੇ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀਆਂ ਝੋਟੀਆਂ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਕੱਲੀ ਕੱਲੀ ਝੋਟੀ ਬਾਰੇ ਵੀਰ ਜੀ ਦੱਸਦੇ ਆ। ਤੇ ਜਿਹੜਾ ਕੋਈ ਵੀਰ ਭਰਾ ਵੀਰ ਜੀ ਤੋਕੜ ਗੱਭਣ ਮੈਂ ਆਪਣੇ ਕੋਲ ਆਉਂਦੀ ਆ, ਤੇ ਜਿਹਨੇ ਵੀ ਕੋਈ ਵੀਰ ਭਰਾ ਨਹੀਂ ਲੈਣੀ ਤੋਕੜ ਗੱਭਣ, ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਸਾਈ ਪਾ ਕੇ ਆਪਣਾ ਡਾਕਟਰ ਸਦਨ ਚੈੱਕ ਕਰਾ ਕੇ ਫਿਰ ਪੈਸੇ ਲਓ।
ਹਾਂਜੀ। ਹਾਂਜੀ। ਠੀਕ ਹੈ।
ਅੱਗੇ ਵੀ ਝੋਟੀਆਂ ਘੱਲੀਆਂ ਸੀ, ਇੱਥੋਂ ਚੈੱਕ ਕਰਾ ਕੇ ਫਿਰ ਘੱਲੀਆਂ।
ਠੀਕ ਹੈ ਬਾਈ।
ਹਾਂਜੀ।
ਹਾਂਜੀ।
ਇਹ ਝੋਟੀ ਵੀਰ ਹੈਗੀ ਆ ਪੰਜਾਂ ਮਹੀਨਿਆਂ ਦੀ ਗੱਭਣ।
ਪੰਜ ਮਹੀਨਿਆਂ ਦੀ ਗੱਭਣ।
ਪੰਜਾਂ ਮਹੀਨਿਆਂ ਦੀ ਗੱਭਣ ਝੋਟੀ, ਦੁੱਧ ਬੱਚਾ ਨਹੀਂ ਵੀਰ, ਬੱਚੇ ਤਿੰਨਾਂ ਮਗਰ ਹੈਗੇ, ਅੱਠ ਕਿਲੋ ਚਵਾਵਾਂ ਦੁੱਧ ਆ।
ਬੱਚਾ ਹੈ ਮਗਰ? ਠੀਕ ਹੈ ਜੀ।
ਸਿੰਘ ਦਾ ਖੋਖ ਵੀ ਥੋੜਾ ਜਿਹਾ ਜ਼ਰੂਰ ਲੱਥਾ ਵਾ, ਬਾਕੀ ਝੋਟੀ ਉਧਰ ਦੀ ਝੋਟੀ ਆ, ਰੰਗਬਾਜ਼ ਵੱਡੀ ਝੋਟੀ ਆ।
ਠੀਕ ਹੈ।
ਕੋਈ ਪੰਦਰਾਂ ਐ ਵਧੀਆ ਚਵਾਬ ਸਮਾ ਦੀ ਪਹਾੜੀ ਤੇ ਮਿਲਦੀ ਆ।
ਚਵਾ ਚੂ ਪੱਲਾ ਵਧੀਆ। ਠੀਕ ਹੈ ਜੀ।
ਵਾਹ ਵੀਰ, ਬੜੇ ਸੋਹਣੇ ਲੱਗੇ।
ਝੋਟੀ ਜੈਡ ਬਲੈਕ ਝੋਟੀ ਆ, ਕੁਆਲਿਟੀ ਵਾਲੀ, ਬਹੁਤ ਸਾਫ ਸੁਥਰੀ।
ਬਾਕੀ ਵੀਰ ਇੱਕੋ ਘਰੋਂ ਤਿੰਨੇ ਆਈਆਂ, ਚੰਗੀਆਂ ਸਾਂਭੀਆਂ ਝੋਟੀਆਂ। ਉੱਥੇ ਮਈਆਂ ਆਪਣੀਆਂ ਤਾਜ਼ੀਆਂ ਚਲ ਗਈਆਂ, ਚੰਗੀਆਂ ਝੋਟੀਆਂ ਸਾਂਭੀਆਂ, ਨਿੱਗਰ ਆ ਦੁੱਧ ਵਾਲੀਆਂ, ਇੱਕੋ ਘਰੋਂ ਆਈਆਂ।
ਠੀਕ ਹੈ। ਇੱਕੋ ਘਰ ਚ ਆਈਆਂ?
ਮਈਆਂ ਘੱਲੀਆਂ ਵੀਰ ਵੀਹ ਵੀਹ ਕਿਲੋ ਵਾਲੀਆਂ ਵੱਲ।
ਠੀਕ ਹੈ ਜੀ।
ਕੋਈ ਵੀਰ ਭਰਾ ਵੀਰ ਜੀ, ਜਿਹੜਾ ਵੀ ਵੀਰ ਭਰਾ ਝੋਟੀ ਕੋਈ ਲਾਗੇ ਬੰਨੇ ਇਹਦੀ ਤੇ ਉੱਤੇ ਖਲੋ ਕੇ ਆ ਕੇ ਵੇਖ ਕੇ ਵੀ ਝੋਟੀ ਰਕਮ ਡਬਲ ਕਰਨ ਵਾਲੀਆਂ, ਜ਼ਬਰ ਚੰਗੀਆਂ ਕੁਆਲਿਟੀ ਵਾਲੀਆਂ ਸਿਰੇ ਦੀਆਂ।
ਠੀਕ ਹੈ।
ਮੈਂ ਰਾਜੀ ਪੂਰੀਆਂ ਝੋਟੀਆਂ ਸਾਂਭੀਆਂ ਨੇ।
ਹਾਂਜੀ।
ਜਵਾਬ ਸਮਾਦੀਆਂ ਵਧੀਆ ਵਰਗੇ, ਇੱਕ ਰੰਗ ਕਾਲੀ ਜੈਡ ਬਲੈਕ ਝੋਟੀ ਬਿਲਕੁਲ ਤੇ ਬਿਲਕੁਲ ਹਾਂ ਨਾ ਵੀ ਜੀ ਬਰਾਬਰ ਦੇ ਮੁੱਲ ਆ ਤਿੰਨਾਂ ਦੇ ਇੱਕੋ ਜਿਹੇ।
ਦੱਸੋ ਬਾਈ ਕੀ ਮੁੱਲ ਹੈ?
ਪੰਜਾਂ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ ਹੈ, ਪਹਾੜੇ ਦੇ ਮਿਲਦੀ ਦੋਵੇਂ ਟਾਈਮ।
ਹਾਂਜੀ।
ਵੱਡੀ ਝੋਟੀ ਆ। ਹਾਂ ਨਾ ਹੀ ਵੀ ਝੋਟੀ ਮੁੱਲ ਭਾਵੇਂ ਕਰੀਏ ਲੱਖ ਪਚਾਨਵੇਂ ਹਜ਼ਾਰ ਦੀ ਹਾਂ ਨਾ ਹੋਊਗੀ ਝੋਟੀ।
ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ।
ਲਓ ਜੀ, ਪਚਾਨਵੇਂ ਹਜ਼ਾਰ ਦੀ ਜੈਸ ਨੋ ਕਹਿੰਦਾ ਝੋਟੀ ਹੋਊਗੀ ਤੇ ਵਧੀਆ ਕੁਆਲਿਟੀ ਝੋਟੀ ਆ, ਪਿੱਠ ਪੁੜੇ ਦੀ ਝੋਟੀ ਸਾਫ਼ ਆ,
ਕਾਲੀ ਸ਼ਾਹ
ਚੰਗੀ ਸਿਰੇ ਦੀ ਝੋਟੀ ਆ, ਸਾਫ ਤੇ ਸੁਥਰੀ ਤੇ ਦੁੱਧ ਵਾਲੀ ਕੁਆਲਿਟੀ ਵਾਲੀ ਝੋਟੀ ਸਿਰੇ।
ਵਧੀਆ ਕੁਆਲਿਟੀ ਵਾਲੀ ਹੈ। ਠੀਕ ਹੈ।
ਬਾਕੀ ਜਿਹੜਾ ਵੀ ਵੀਰ ਭਰਾ ਵੀਰ ਜੀ ਝੋਟੀ ਦਾ ਚਾਹਵਾਨ ਆ, ਇੱਕ ਨਾ ਝੋਟੀ ਦੇ ਦਰਸ਼ਨ ਕਰੇ, ਉੱਤੇ ਆ ਕੇ ਵੇਖੇ ਵੀ ਝੋਟੀ ਬਾਡੀ ਕੀ ਆ, ਪੂਰੀ ਚੰਗੀ ਪੰਦਰਾਂ ਕਿਲੋ ਦੁੱਧ ਪਾ ਕੇ ਆਈ ਝੋਟੀ ਵੀਰ, ਵਧੀਆ ਚਵਾ।
ਠੀਕ ਹੈ। ਵੱਡੀ ਝੋਟੀ ਆ, ਕੁਆਲਿਟੀ ਵਾਲੀ, ਹਰਿਆਣੇ ਦੀ, ਹਰਿਆਣੇ ਦੀ ਝੋਟੀ ਚ ਕੁਆਲਿਟੀ ਆ। ਅੱਗੇ ਵੀ ਕਿੰਨੇ ਹਜ਼ਾਰ ਦੀ ਗੱਭਣ ਜੇ?
ਇਹ ਵੀਰ ਗੱਭਣ ਹੈਗੀ ਛੇ ਮਹੀਨਿਆਂ ਦੀ, ਛੇ ਮਹੀਨਿਆਂ ਦੀ, ਅੱਠ ਕਿਲੋ ਦੁੱਧ ਦੇ ਕੋਲ।
ਇਹ ਛੇ
ਪਰ ਵੀਰ ਇਹ ਝੋਟੀ ਉਹਦੇ ਨਾਲੋਂ ਵੀ ਜ਼ਿਆਦਾ ਵੱਡੀ।
ਇਹ ਦੂਜੇ ਦੀ ਗੱਭਣ ਗਾ, ਤੀਜੇ ਸੂਗੀ, ਉਹ ਦੂਜੇ ਸੂਗੀ, ਇਹ ਤੀਜੇ ਸੂਗੀ ਗਾਂ।
ਠੀਕ ਹੈ।
ਬਾਕੀ ਵੀਰ ਝੋਟੀਆਂ ਜਿੱਦਾਂ ਇੱਕੋ ਲਾਈਨ ਦੇ ਵਿੱਚ ਲੱਗੀਆਂ, ਇੰਨੀ ਸੇਵਾ ਕਿਸੇ ਕਿਸੇ ਦੀ ਹੁੰਦੀ ਆ, ਪੂਰੀਆਂ ਸਾਂਭੀਆਂ।
ਰਾਤ ਵੀਰ ਲੱਸੀ ਨਹੀਂ ਝੋਟੀ ਤੇ। ਕਈ ਵੀਰ ਚਲੋ ਸੇਵਾ ਘੱਟ ਕਰਦੇ ਆ।
ਪੂਰੀ ਕਾਲੀ ਸ਼ਾਹ ਝੋਟੀ ਆ, ਵਧੀਆ ਹਰਿਆਣੇ ਦੀ ਕੁਆਲਿਟੀ ਝੋਟੀ, ਪੂਰੀ ਜੈਡ ਬਲੈਕ ਝੋਟੀ ਹੈ।
ਚੰਗੀ ਝੋਟੀ ਦੀ ਸਿਰੇ ਦੀ, ਦੁੱਧ ਵਾਲੀਆਂ ਝੋਟੀਆਂ, ਕੁਆਲਿਟੀ ਵਾਲੀਆਂ। ਬਾਕੀ ਇਹ ਝੋਟੀ ਵੀਰ ਭਰਾ ਜਿਹੜਾ ਵੀ ਕੋਈ ਝੋਟੀ ਸਾਂਭੂਗਾ, ਜਿੰਨੇ ਦੀ ਝੋਟੀ ਖੜੂਗਾ, ਡਬਲ ਝੋਟੀ। ਉਹ ਇਹ ਨੀ ਗੱਲ ਕਹਿੰਦੇ ਵੀ ਘਰ ਵਾਲੇ ਵੀਰ ਜਿਹਨਾਂ ਘਰਾਂ ਝੋਟੀਆਂ ਆਈਆਂ ਨਾ ਵੀਰ, ਉਹਨਾਂ ਡੇਅਰੀ ਦੇ ਕੰਮ ਦਾ ਦੁੱਧ ਆਈ।
ਹਾਂਜੀ। ਠੀਕ ਹੈ ਜੀ।
ਆਂਦੇ ਵੀ ਤੋਕੜ ਮਹੀਂ ਤੁਹਾਨੂੰ ਪਤਾ ਵੀ ਬੰਦੇ ਰੱਖੇ ਕਈ ਪਾਲਦੇ ਆ ਮਾਲ, ਕਈ ਦੁੱਧ ਦਾ ਕੰਮ ਹੈ।
ਵੀ ਡੇਅਰੀ ਨਹੀਂ ਵਾਰਾ ਖਾਂਦੀ ਤੋਕੜ ਮਹੀਂ।
ਉਹ ਆਂਦੇ ਵੀ ਅਸੀਂ ਡਬਲ ਮਹੀਂ ਆ ਤੇ ਸਾਨੂੰ ਮੋੜ ਦੇ ਬਸ ਸੱਜਣ।
ਠੀਕ ਹੈ ਜੀ।
ਜਿਹੜੀ ਗੱਲ ਉਹਨਾਂ ਹੁਣ ਵੀ ਝੋਟੀਆਂ ਉਹਨਾਂ ਘਰ ਵੀਹ ਵੀਹ ਕਿਲੋ ਵਾਲੀਆਂ ਘੱਲੀਆਂ ਚੰਗੀਆਂ।
ਵੱਡੀ ਝੋਟੀ ਆ, ਪੂਰੀ ਕੁਆਲਿਟੀ ਵਾਲੀ, ਜੰਪਲ ਝੋਟੀ ਦਾ ਬਹੁਤ ਸੋਹਣਾ। ਤੇ ਕੀ ਬਾਈ ਜੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਮੁੱਲ ਭਾਵੇਂ ਇਹਦਾ ਵੀ ਕਰੀਏ ਲੱਖ ਇੱਕ ਪੰਜ, ਪਚਾਨਵੇਂ ਹਜ਼ਾਰ ਦੀ ਝੋਟੀ ਇਹ ਵੀ ਹੋਊ,
ਇਹ ਪਚਾਨਵੇਂ ਦੀ।
ਇਹ ਵੀ ਪਚਾਨਵੇਂ
ਪਚਾਨਵੇਂ ਹਜ਼ਾਰ ਦੀ। ਫਿਰ ਵੀਰ ਭਰਾ ਕੋਈ ਵੀਰ ਭਰਾ ਉੱਤੇ ਆ ਕੇ ਝੋਟੀਆਂ ਤੇ ਵੇਖੇ, ਜਿੰਨਾ ਜਿੰਨਾ ਮੁੱਲ ਕੀਤੇ ਝੋਟੀਆਂ ਨਾ ਉਸ ਤਰ੍ਹਾਂ ਖੜੀਆਂ ਖਲੋਤੀਆਂ ਆ, ਵੱਡੀਆਂ ਝੋਟੀਆਂ ਫੁੱਲ ਸਾਈਜ਼।
ਠੀਕ ਹੈ ਜੀ। ਦੇਖੋ ਬਹੁਤ ਸੋਹਣਾ ਜੰਪ ਵਾਲੇ ਝੋਟੀਆਂ ਦਾ, ਵਧੀਆ ਕੁਆਲਿਟੀ ਵਾਲੀਆਂ ਆ ਤੇ ਪਚਾਨਵੇਂ ਪਚਾਨਵੇਂ ਹਜ਼ਾਰ ਦੀ ਝੋਟੀ।
ਬਾਕੀ ਠੰਡੀਆਂ ਸੀ ਤੇ ਚਵਾ ਸਮਾ ਦੀ ਗਰੰਟੀ ਹੋਊ ਫੁੱਲ।
ਠੀਕ ਹੈ, ਕਰ ਦਿਓ ਬਾਈ ਜੀ ਮਾਣੇ ਚ ਵੀ।
ਕਰ ਦਾਂਗੇ ਵਿੱਚ ਮੌਕੇ।
ਮੌਕੇ ਦਾ ਮਾਨ ਹੋ ਜੀ, ਪਰ ਵੀ ਝੋਟੀਆਂ ਜਿਹੜਾ ਵੀ ਵੀਰ ਭਰਾ ਲੈ ਜਾਊ ਯਾਦ ਕਰੋਗੇ।
ਠੀਕ ਹੈ। ਅੱਗੇ ਆ ਜੀ।
ਆ ਵੀਰ ਦੂਜਾ ਸੂਆ ਸੂਈ ਆ ਤੇ ਤੀਜੇ ਦੀ ਇਹ ਵੀ ਗਾਂ ਗੱਭਣ ਆ।
ਇਹ ਵੀ ਗੱਭਣ ਹੈ।
ਇਹਦੇ ਕੋਲ ਦੁੱਧ ਉਹਨਾਂ ਦੋਵਾਂ ਨਾਲੋਂ ਜ਼ਿਆਦਾ ਆਇਆ ਟਾਈਮ ਤੇ। ਇਹ ਗੱਭਣ ਹੈਗੀ ਆ ਸਾਢੇ ਤਿੰਨਾਂ ਮਹੀਨਿਆਂ ਦੀ ਤੇ ਦਸ ਕਿਲੋ ਚਵਾਵਾਂ ਦੁੱਧ ਗਿਆਰਾਂ ਇੱਕ।
ਠੀਕ ਹੈ ਜੀ। ਸਾਡੇ ਦੇ ਨਾਲ। ਠੀਕ ਹੈ, ਸੋਹਣੀ ਝੋਟੀ ਹੈ ਵੀ, ਕੁਆਲਿਟੀ ਵਾਲੀ ਹਰਿਆਣੇ ਦੀ ਵੀ। ਪੂਰੀ ਠੰਡੀ ਧੀਰੀ ਆ ਵੀ ਦਮਰਾ।
ਆਹ ਚਵਾ ਸਮਾ ਦੀ ਵੀ ਪੂਰੀ ਠੰਡੀ ਧੀਰੀ ਝੋਟੀ, ਸਾਫ ਤੇ ਸੁਥਰੀ, ਦੁੱਧ ਵਾਲੀ ਕੁਆਲਿਟੀ ਵਾਲੀ,
ਠੀਕ ਹੈ ਜੀ।
ਜਾਤ ਪਾਤ ਵਾਲੀ ਵੀਰ, ਸੱਜਰਾਂ ਤੋਂ ਵੱਧ ਅਜੇ ਲੇਵਾ ਲਈ ਫਿਰਨ ਦੀ ਝੋਟੀ।
ਠੀਕ ਹੈ ਬਾਈ ਜੀ।
ਬਾਕੀ ਚਾਰੂ ਚੂਰੂ ਇੰਨੀਆਂ ਜ਼ਿਆਦਾ ਵੀ ਹੱਦੋਂ ਵੱਧ।
ਵਧੀਆ ਕੁਆਲਿਟੀ ਝੋਟੀ ਹੈ ਵੀ, ਪੂਰੀ ਸੋਹਣੀ ਸੁਨੱਖੀ ਆ, ਲੇਵਾ ਕੁਆਲਿਟੀ ਬੈਸਟ ਆ।
ਸਾਢੇ ਤਿੰਨਾਂ ਦੀ ਵੀਰ ਚੈੱਕ ਪਾਸ ਹੈ, ਗਿਆਰਾਂ ਕਿਲੋ ਦੁੱਧ ਹੋਊ ਝੋਟੀ।
ਠੀਕ ਹੈ।
ਹਾਂ ਨਾ ਹੀ ਵੀਰ ਮੁੱਲ ਭਾਵੇਂ ਜੋ ਮਰਜ਼ੀ, ਹਾਂ ਨਾ ਨੱਬੇ ਹਜ਼ਾਰ ਦੀ ਝੋਟੀ ਹੋਊ, ਨੱਬੇ ਹਜ਼ਾਰ ਦੀ ਜੈਸ ਨੂੰ ਝੋਟੀ ਹੋਊ।
ਇਹ ਜੈਸਨੋ ਨੱਬੇ ਦੀ। ਦੇਖੋ ਜੀ, ਬਹੁਤ ਸੋਹਣਾ ਥਣ ਲੇਵਾ ਝੋਟੀ ਲੱਗਾ, ਵਧੀਆ ਪਿੱਠ ਪੁੜੇ ਦੀ ਆ।
ਚੰਗੀਆਂ ਸਾਫ ਸੁਥਰੀਆਂ ਵੱਡੀਆਂ ਝੋਟੀਆਂ, ਕੁਆਲਿਟੀ ਵਾਲੀਆਂ
ਠੀਕ ਹੈ ਜੀ।
ਪਰ ਜੀ ਜਿਹੜਾ ਵੀਰ ਸਾਂਭੂਗਾ
ਤੇ ਦੁੱਧ ਵਾਲੀਆਂ।
ਜੈਸ ਨੋ ਨੱਬੇ ਦੀ।
ਮੈਂ ਯਾਦ ਕਰੂਗਾ।
ਠੀਕ ਹੈ ਜੀ।
ਇਹਦੇ ਵੀਰ ਜਿਹੜਾ ਤਿੰਨੇ ਇਕੱਠੇ ਝੋਟੀਆਂ ਵੀਰ ਲੱਲੂਗਾ ਨਾ, ਅੱਧ ਛੱਡ ਕੇ ਜਾਣਗੀਆਂ, ਡਬਲ ਪੈਸੇ ਕਰਨਗੀ।
ਠੀਕ ਹੈ ਬਾਈ।
ਉਹਦਾ ਉਹਦਾ ਮਾਨਤਾਨ ਵੱਖਰਾ ਫੁੱਲ ਹੋ ਜੂ।
ਠੀਕ ਹੈ, ਜੈਸ ਨੋ ਬਾਈ ਨੱਬੇ ਝੋਟੀ ਦੇ ਦਾਂਗੇ। ਵਧੀਆ ਕੁਆਲਿਟੀਆਂ ਝੋਟੀਆਂ, ਲਾਈਕ ਕਮੈਂਟ ਸ਼ੇਅਰ। ਬਹੁਤ ਸਾਫ਼ ਹੈ ਸੁਥਰੀਆਂ ਤਿੰਨੇ ਝੋਟੀਆਂ, ਤੋਕੜਾਂ ਗੱਭਣਾਂ।
ਵੱਡੀਆਂ ਝੋਟੀਆਂ ਹਰਿਆਣੇ ਦੀਆਂ ਕੁਆਲਿਟੀਆਂ।
ਬਾਕੀ ਵੀਰ ਜੀ ਮਈਆਂ ਆਪਣੇ ਕੋਲ ਸੂਈਆਂ ਵੀ ਹੈਗੀਆਂ, ਜਿਹੜਾ ਕੋਈ ਵੀਰ ਭਰਾ ਮੰਗੂਗਾ ਫੋਨ ਤੇ ਵੀਡੀਓ ਪਾ ਦਾਂਗੇ। ਚੰਗੀਆਂ ਝੋਟੀਆਂ ਤਿੰਨ ਚਾਰ ਸੂਈਆਂ ਹੈਗੀ।
ਠੀਕ ਹੈ ਬਾਈ, ਐਡਰੈਸ ਬੋਲ ਦਿਓ।
ਹਾਂਜੀ, ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ। ਪਿੰਡ। ਹਾਂਜੀ।
ਜਿੰਨੇ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਕਰਦੇ ਹਾਂ, ਬਹੁਤ ਸੋਹਣੀ ਝੋਟੀਆਂ ਕੁਆਲਿਟੀਆਂ, ਲਾਈਕ ਕਮੈਂਟ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।